ਸੱਚਾ ਕਾਲਜੀ ਅਸਲਾਮੁਅਲੈਕੁਮ ਮੀ ਕਰਨਿਆ ਤੁਸੀਂ ਬਿਲਕੁਲ ਵਧੀਆ ਹੋਗੇ ਰបਤਵਾਨ ਚੜ੍ਹਦੀ ਕਲਾ ਚ ਰੱਖਿਆ ਇੱਥੇ ਜੀ ਡੋਨਲਡ 트럼ਪ ਨੇ ਖਾਲਿਸਤਾਨ ਨੂੰ ਲੈ ਕੇ ਜਿਹੜੇ ਰਸਤੇ ਨੇ ਉਹ ਸਾਫ਼ ਕਰ ਦਿੱਤੇ ਨੇ ਖਾਲਸਾ ਰਾਜ ਦੀ ਜਿਹੜੀ ਆ ਜਿਹੜਾ ਅਜਰਾ ਬਨੰਦੀ ਜਿਹੜੀ ਉਮੀਦ ਔਰ ਵੱਧ ਗਈ ਇੱਥੇ ਬਹੁਤ ਜਲਦ ਜਿਹੜਾ ਖਾਲਸਾ ਰਾਜ ਉਹ ਆਉਣ ਵਾਲਾ ਕਿਉਂਕਿ ਇੱਥੇ ਡੋਨਲਡ 트럼ਪ ਦੇ ਜਾਣਿਤ ਜੋ ਕੀਤਾ ਗਿਆ ਉਹ ਬਹੁਤ ਹੈਰਾਨਕੁਨ ਹੈ ਅੱਜ ਤੁਹਾਡੇ ਨਾਲ ਸ਼ੇਅਰ ਕਰਾਂਗੇ ਇੱਕ ਅਹਿਮ ਕਿਸਮ ਦੀ ਅਪਡੇਟ ਵੀਡੀਓ ਤੁਸੀਂ ਆਖਰ ਤੱਕ ਵੇਖਣੀ ਹੈ ਵੀਡੀਓ ਵੇਖਣ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਬਿੰਦੀ ਇਹ ਕਿ ਚੈਨਲ ਨੂੰ ਲਾਜ਼ਮੀ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਲਿੱਕ ਕਰੋ ਸੋ ਚਲਦੇ ਹਾਂ ਵੇਖਦੇ ਹਾਂ ਵੀਡੀਓ 让我们 मंत्री के पी शर्मा ओली नेपाल ਛੱਡ ਕੇ ਭੱਜ ਗਿਆ ਇਸ ਤੋਂ ਪਹਿਲਾਂ ਸ਼੍ਰੀਲੰਕਾ ਬੰਗਲਾਦੇਸ਼ ਚ ਵੀ ਲੋਕਾਂ ਦੇ ਗੁੱਸੇ ਨੇ ਉੱਥੋਂ ਦੇ ਪ੍ਰਧਾਨ ਮੰਤਰੀ ਤੇ ਰਾਸ਼ਟਰਪਤੀ ਨੰਗੇ ਕਰਕੇ ਭਜਾਏ ਸਵਾਲ ਹੈ ਕਿ ਸ਼੍ਰੀਲੰਕਾ ਬੰਗਲਾਦੇਸ਼ ਮਗਰੋਂ ਹੁਣ ਨੇਪਾਲ ਵਿੱਚ ਵੀ ਜਨਜ਼ੀਬ ਲੋ ਲਿਆਂਦੇ ਤੂਫਾਨ ਦੇ ਮਗਰ ਕੌਣ ਹੈ ਕਿ ਭਾਰਤ ਵਿੱਚ ਵੀ ਅਜਿਹਾ ਵਿਦਰੋਹ ਹੋ ਸਕਦਾ ਹੈ ਤੇ ਸਭ ਤੋਂ ਜ਼ਰੂਰੀ ਗੱਲ ਕਿ ਨੇਪਾਲ ਦੇ ਇਸ ਵਿਦਰੋਹ ਦਾ ਪੰਜਾਬ ਤੇ ਸਿੱਖਾਂ ਤੇ ਕੀ ਅਸਰ ਪਵੇਗਾ ਕੀ ਸਿੱਖ ਅਜਿਹੇ ਵਿਦਰੋਹਾਂ ਤੋਂ ਕੋਈ ਫਾਇਦਾ ਲੈ ਸਕਦੇ ਆ ਨਾਲ ਹੀ ਗੱਲ ਕਰਾਂਗੇ ਕਿ ਨੇਪਾਲ ਵਿੱਚ ਇਹ ਸਭ ਫੇਸਬੁੱਕ ਇੰਸਟਾਗ੍ਰam YouTube ਬੰਦ ਹੋਣ ਕਰਕੇ ਜਨਜ਼ੀਬ ਦੇ ਗੁੱਸੇ ਨਾਲ ਹੋ ਰਿਹਾ ਜਾਂ ਫਿਰ ਇਸ ਤਮਾਸ਼ੇ ਪਿੱਛੇ ਇਸੇ ਵੱਡੇ ਖਟਾਰੀ ਦਾ ਹੱਥ ਹੈ ਜੀਓ ਪੋਲਿਟੀਕਲ ਐਂਗਲ ਤੋਂ ਬਣਾਈ ਇਹ ਵੀਡੀਓ ਪੂਰੀ ਜਰੂਰ ਦੇਖਿਓ ਚਲਿਏ ਸ਼ੁਰੂ ਕਰਦੇ ਹਾਂ ਇਹ ਨਕਸ਼ਾ ਤੁਸੀਂ ਦੇਖ ਰਹੇ ਹੋ ਜਿਸ ਵਿੱਚ ਭਾਰਤ ਦੇ ਆਸ-ਪਾਸ ਦੇ ਕਈ ਦੇਸ਼ ਦਿਖਾਈ ਦੇ ਰਹੇ ਨੇ ਜਿਨ੍ਹਾਂ ਚ ਗਵੰਡੀ ਮੁਲਕ ਪਾਕਿਸਤਾਨ ਜਿੱਥੇ ਇਮਰਾਨ ਖਾਨ ਪ੍ਰਧਾਨ ਮੰਤਰੀ ਸੀ ਉਹ ਕਹਿੰਦਾ ਮੈਂ ਅਮਰੀਕਾ ਨੂੰ ਆਪਣੇ ਮੁਲਕ ਮਿਲਟਰੀ ਬੇਸ ਨਹੀਂ ਦੇਵਾਂਗਾ ਅਗਲੇ ਚੁੱਕ ਕੇ ਅੰਦਰ ਕਰਤਾ ਅਜੇ ਤੱਕ ਅੰਦਰ ਹੈ ਆ ਥੱਲੇ ਸ਼੍ਰੀਲੰਕਾ ਹੈ ਜਿੱਥੇ ਰਾਜਪੱਖੀ ਦੀ ਸਰਕਾਰ ਸੀ ਵਿਦਰੋਹ ਹੋਇਆ ਤੇ ਤਖਤਾ ਪਲਟ ਹੋ ਗਿਆ ਇਧਰ ਭਾਰਤ ਦੀ ਕੱਚ ਦੇ ਵਿੱਚ ਬੰਗਲਾਦੇਸ਼ ਪੈਂਦਾ ਹੈ ਤਖਤ ਪਲਟਿਆ ਤੇ ਸ਼ੇਖ ਹਸੀਨਾ ਇਥੋਂ ਭੱਜੀ ਭਾਰਤ ਵਿੱਚ ਆ ਕੇ ਉਹਨੇ ਸ਼ਰਨ ਲਈ ਹੁਣ ਇਹਨਾਂ ਤਿੰਨਾਂ ਮੁਲਕਾਂ 'ਚ ਸਰਕਾਰ ਕੌਣ ਚਲਾ ਰਿਹਾ ਹੈ ਇਥੇ ਚੱਲ ਰਹੀਆਂ ਨੇ ਅਮਰੀਕਾ ਪੱਖੀ ਸਰਕਾਰਾਂ ਜਿਹੜੀਆਂ ਅਮਰੀਕਾ ਦੀਆਂ ਅਸਿੱਧੇ ਰੂਪ 'ਚ ਹਮਾਈਤੀਆਂ ਮਤਲਬ ਕਿ ਅਮਰੀਕਾ ਨੇ ਇਹਨਾਂ ਮੁਲਕਾਂ 'ਚ ਰੋਲੇ ਖੜੇ ਕੀਤੇ ਤੇ ਆਪਣੇ ਕੰਟਰੋਲ ਵਾਲੀਆਂ ਇਹਨਾਂ ਮੁਲਕਾਂ 'ਚ ਸਰਕਾਰਾਂ ਬਣਾ ਲੀਆਂ ਜੇ ਇੰਨੀ ਗੱਲ ਸਮਝ ਆਈ ਹੁਣ ਨੇਪਾਲ ਵੱਲ ਆਉਨੇ ਆ ਨੇਪਾਲ ਭਾਰਤ ਦੇ ਬਿਲਕੁਲ ਸਿਰ ਤੇ ਬੈਠਾ ਹੈ ਤੇ ਨੇਪਾਲ ਦੇ ਸਿਰ ਤੇ ਬੈਠਾ ਹੈ ਚੀਨ ਹੁਣ ਚੀਨ ਦਾ ਭਾਰਤ ਨਾਲ ਰੱਟਾ ਵੀ ਚੱਲਦਾ ਹੈ ਤੇ ਦੋਸਤੀ ਵੀ ਹੈ ਕਿਉਂ ਕਿਉਂਕਿ ਭਾਰਤ ਅਮਰੀਕਾ ਨਾਲ ਵੀ ਰਿਸ਼ਤੇ ਰੱਖਦਾ ਹੈ ਤੇ ਚੀਨ ਨਾਲ ਵੀ ਇਹ ਗੱਲ ਨਾ ਅਮਰੀਕਾ ਨੂੰ ਪਸੰਦ ਹੈ ਤੇ ਨਾ ਹੀ ਚੀਨ ਨੂੰ ਅਗਲਿਆਂ ਨੇ ਭਾਰਤ ਨੂੰ ਸਿੱਧਾ ਕਿਹਾ ਵੀ ਅੱਧੀ ਮੈਂ ਗਰੀਬ ਜੱਟ ਦੀ ਅੱਧੀ ਤੇਰੀਆਂ ਮੁਲਾਜ਼ੇਦਾਰਾ ਵਾਲਾ ਕੰਮ ਨਹੀਂ ਚੱਲਣਾ ਜਾਂ ਅਮਰੀਕਾ ਪੱਖੀ ਹੋ ਜਾ ਜਾਂ ਚੀਨ ਨਾਲ ਖੜੇ ਹੋ ਸਰਪੰਚ ਹੁਣਾਂ ਨੇ ਭਾਰਤ ਤੇ 50% ਟੈਰਿਫ ਤਾਂ ਹੀ ਲਾਇਆ ਵੀ ਤੁਸੀਂ ਸਾਡੇ ਦੁਸ਼ਮਣ ਰੂਸ ਨਾਲ ਤੇਲ ਦਾ ਵਪਾਰ ਕਰ ਰਹੇ ਹੋ। ਉਹੀ ਰੂਸ ਸਾਡੇ ਸਾਥੀ ਯੂਕਰੇਨ ਨਾਲ ਜੰਗ ਲੜ ਰਿਹਾ। ਰੂਸ ਚੀਨ ਦਾ ਇਕੱਠ ਜੋੜ ਹੈ ਤੇ ਇਹਨਾਂ ਨਾਲ ਖੜੇ ਆ ਕਿੰਮੀਓਂ ਕਰਗੇ ਤੇ ਇਹ ਲੋਬੀ ਅਮਰੀਕਾ ਤੇ ਵੈਸਟ ਦੀ ਵਿਰੋਧੀ ਆ। ਹੁਣ ਮਸਲੇ ਦੀ ਜੜ੍ਹ ਇਹ ਹੈ ਕਿ ਅਮਰੀਕਾ ਤੇ ਚੀਨ ਦੇ ਭੇਡ ਦੇ ਵਿਚਕਾਰ ਦੁਨੀਆ ਫਸੀ ਪਈ ਹੈ ਤੇ ਅਮਰੀਕਾ ਨੇ ਚੀਨ ਨੂੰ ਕਿਰਨ ਨੂੰ ਅਫਗਾਨਿਸਤਾਨ ਤੋਂ ਬਾਅਦ ਪਾਕਿਸਤਾਨ, ਸ਼੍ਰੀਲੰਕਾ, ਬੰਗਲਾਦੇਸ਼ 'ਚ ਆਪਣੇ ਪੱਖੀ ਸਰਕਾਰਾਂ ਬਣਾ ਕੇ ਇੱਥੇ ਆਪਣੀ ਮਿਲਟਰੀ ਬੇਸ ਬਣਾ ਲਿਆ। ਭਾਰਤ ਨਾਲ ਸਿੱਧਾ ਆਡਾ ਅਮਰੀਕਾ ਤਾਂ ਨਹੀਂ ਲੈਂਦਾ ਕਿਉਂਕਿ ਭਾਰਤ ਦੀ 146 ਕਰੋੜ ਦੀ ਆਬਾਦੀ ਅਮਰੀਕਾ ਵਾਸਤੇ ਇੱਕ ਵੱਡੀ ਮੰਡੀ ਹੈ, ਬਾਜ਼ਾਰ ਹੈ। ਹੁਣ ਤਾਜ਼ਾ ਮਾਮਲੇ 'ਚ ਚੀਨ ਨੇ ਭਾਰਤ 'ਤੇ ਪ੍ਰਭਾਵ ਪਾਉਣ ਨੂੰ ਤੇ ਅਮਰੀਕਾ ਨੂੰ ਸਨੇਹਾ ਦੇਣ ਨੂੰ ਪਹਿਲਾਂ ਆਪਣੇ ਮੁਲਕ 'ਚ ਮਿਲਟਰੀ ਪ੍ਰੇਡ ਕੀਤੀ ਆਪਣੀ ਤਾਕਤ ਦਾ ਵਿਖਾਵਾ ਕੀਤਾ ਇਸ ਪ੍ਰੇਡ ਦੇ ਵਿੱਚ ਦੁਨੀਆ ਨੇ ਪਹਿਲੀ ਵਾਰ ਲੇਜ਼ਰ ਹਥਿਆਰ ਵੇਖੇ ਜਿਨ੍ਹਾਂ ਨਾਲ ਡਰੋਨ ਤੇ ਛੋਟੇ ਜਹਾਜ਼ ਛੁੱਟੇ ਜਾ ਸਕਦੇ ਆ ਇਸ ਦੇ ਨਾਲ ਹੀ ਹਾਈਪਰਸੋਨਿਕ ਮਿਜ਼ਾਲਾਂ ਦਾ ਵੀ ਖੁੱਲ ਕੇ ਪ੍ਰਦਰਸ਼ਨ ਕੀਤਾ ਗਿਆ ਆ ਜਿਹੜਾ ਭਾਰਤ ਦਾ ਤੇ ਪਾਕਿਸਤਾਨ ਦਾ ਪਿੱਛੇ ਜੇ ਠਾ ਠਾ ਹੋਇਆ ਸੀ ਤੁਹਾਨੂੰ ਪਤਾ ਉਹਦੇ 'ਚ ਵੀ ਚਾਈਨਾ ਦੇ ਹਥਿਆਰ ਵਰਤੇ ਗਏ ਸੀ ਇਸੇ ਦਾ ਦੂਜਾ ਪੜਾਅ ਹੈ ਨੇਪਾਲ ਦੀ ਘਟਨਾ ਜਿਸ ਤਰ੍ਹਾਂ ਹੀ ਚੀਨ ਨੇ ਭਾਰਤ ਨੂੰ ਵੀ ਸਪਸ਼ਟ ਸੁਨੇਹਾ ਦਿੱਤਾ ਕਿ ਜਿਸ ਨੇਪਾਲ ਨੂੰ ਹਿੰਦੂ ਰਾਸ਼ਟਰ ਦਾ ਹਿੱਸਾ ਭਾਰਤ ਕਹਿੰਦਾ ਹੈ ਉਥੇ ਚੀਨ ਆਪਣਾ ਕਬਜ਼ਾ ਕਰਨਾ ਚਾਹੇਗਾ ਤੇ ਦੂਜਾ ਅਮਰੀਕਾ ਵੱਲੋਂ ਪਾਏ ਜਾ ਰਹੇ ਘੇਰੇ ਨੂੰ ਵੀ ਕੁਝ ਹੱਦ ਤੱਕ ਕਾਊਂਟਰ ਕਰੇਗਾ ਤੇ ਨੇਪਾਲ ਤੇ ਕਬਜ਼ਾ ਕਰਕੇ ਉਹ ਭਾਰਤ ਨੂੰ ਵੀ ਆਪਣੇ ਪੱਖੀ ਰੱਖਣਾ ਚਾਹੇਗਾ ਕਿਉਂਕਿ ਹਿਮਾਲਿਆ ਦੀ ਚੋਟੀ ਤੇ ਜਿਹੜਾ ਸਭ ਤੋਂ ਉੱਪਰ ਬੈਠਾ ਹੋਇਆ ਉਹਦੀ ਮਾਰ ਥੱਲੇ ਸ਼੍ਰੀਲੰਕਾ ਤੱਕ ਜਾਣੀ ਹੈ ਉਨੇ ਇਧਰੋਂ ਬੰਗਲਾਦੇਸ਼ ਵੀ ਢਾਉਣਾ ਤੇ ਉਧਰੋਂ ਪਾਕਿਸਤਾਨ ਤੱਕ ਵੀ ਪਹੁੰਚ ਜਾਣਾ ਇਸ ਤੋਂ ਬਿਨਾ ਸਭ ਤੋਂ ਮਾਰੂ ਹਥਿਆਰ ਜਿਹੜਾ ਚੀਨ ਦੇ ਕੰਟਰੋਲ ਹੇਠ ਆ ਉਹ ਹੈ ਤਿੱਬਤ ਦਾ ਉਹ ਪਾਣੀ ਜਿਹੜਾ ਭਾਰਤ ਸਮੇਤ ਦੱਖਣੀ ਏਸ਼ੀਆ ਦੀ ਅਰਬਾਂ ਦੀ ਆਬਾਦੀ ਦੀ ਧਿਆ ਮਟਾ ਰਿਹਾ ਉੱਪਰ ਬੈਠਾ ਚੀਨ ਇੱਕੋ ਨਿਸ਼ਾਨੇ ਤੇ ਪੂਰੇ ਦੱਖਣ ਏਸ਼ੀਆ ਨੂੰ ਟਾਰਗੇਟ ਤੇ ਕਰਨਾ ਚਾਹ ਰਿਹਾ ਤੇ ਇਸੇ ਕਰਕੇ ਉਹਨੇ ਨੇਪਾਲ ਵਾਲਾ ਕਾਂਡ ਕਰਵਾਇਆ ਹੋ ਸਕਦਾ ਨਹੀਂ ਤਾਂ ਜਿਹੜੀ ਜ਼ੈਂਜ਼ੀ ਮੋਬਾਈਲਾਂ ਤੇ ਹੀ ਬੈਠੀ ਰਹਿੰਦੀ ਆ ਉਹ ਵਿਦਰੋਹ ਇਸ ਹੱਦ ਤੱਕ ਨਹੀਂ ਜਾ ਸਕਦੀ ਬੀ ਹੱਥਾਂ 'ਚ ਐਸਐਲਰ ਫੜੀ ਸਰ ਇਸ ਦਾ ਮਤਲਬ ਹੈ ਜੈਂਜੀ ਮੋਰਿਆ ਪਿੱਛੇ ਕੋਈ ਹੋਰ ਹੈ ਜਿਹੜਾ ਐਸੇ ਹਥਿਆਰ ਦੇ ਰਿਹਾ ਪਲੈਨਿੰਗ ਕਰ ਰਿਹਾ ਤੇ ਇਹ ਸਾਰੇ ਕੁਝ ਨੂੰ ਪਲਾਨਡ ਤਰੀਕੇ ਨਾਲ ਇੰਪਲੀਮੈਂਟ ਕਰਵਾ ਰਿਹਾ ਮੇਰੇ ਅੰਦਾਜ਼ੇ ਦੇ ਮੁਤਾਬਕ ਇਹ ਕੰਮ ਚੀਨ ਨੇ ਕਰਵਾਇਆ ਹੋ ਸਕਦਾ ਹੈ ਹੋ ਸਕਦਾ ਤੁਸੀਂ ਇਸ ਪਿੱਛੇ ਅਮਰੀਕਾ ਨੂੰ ਵੀ ਜ਼ਿੰਮੇਵਾਰ ਮੰਨਦੇ ਹੋ ਪਰ ਮੈਂ ਚੀਨ ਦੇ ਹਿਸਾਬ ਨਾਲ ਆਪਣੇ ਤੱਥ ਦੇ ਰਿਹਾ ਖੈਰ ਹੁਣ ਆਉਂਦੀ ਗੱਲ ਵੀ ਰੌਲਾ ਪੈ ਚੁੱਕਾ ਹੈ ਨੇਪਾਲ ਦੀ ਰਾਜਗਦੀ ਖਾਲੀ ਆ ਹੁਣ ਦੀ ਜਾਣਕਾਰੀ ਅਨੁਸਾਰ ਨੇਪਾਲ ਦੇ ਵਿੱਚ ਇੱਕ ਬੀਬੀ ਬਜ਼ੁਰਗ ਬੀਬੀ ਪ੍ਰਧਾਨ ਮੰਤਰੀ ਬਣਾਈ ਜਾ ਚੁੱਕੀ ਹੈ ਹੁਣ ਇਸ 'ਚ ਚੀਨ ਜਾਂ ਅਮਰੀਕਾ ਦੋਹਾਂ 'ਚੋਂ ਕਿਹੜਾ ਆ ਕੇ ਨੇਪਾਲ ਦੀ ਸੱਤਾ ਨੂੰ ਆਪਣੇ ਕੰਟਰੋਲ 'ਚ ਲੈਂਦਾ ਉਸ ਬੀਬੀ ਰਾਹੀਂ ਇੱਥੇ ਹੋਵੇਗੀ ਡਿਪਲੋਮੈਟਿਕ ਤੇ ਦਿਮਾਗੀ ਲੜਾਈ ਅਮਰੀਕਾ ਚਾਹੇਗਾ ਕਿ ਉਹ ਚੀਨ ਨੂੰ ਘੇਰੇ ਤਾਂ ਉਹ ਨੇਪਾਲ ਤੇ ਆਪਣਾ ਕੰਟਰੋਲ ਕਰਨਾ ਚਾਹੇਗਾ ਚੀਨ ਪਹਿਲਾਂ ਹੀ ਇਸ ਮਾਮਲੇ ਨੂੰ ਛੇੜ ਚੁੱਕਾ ਸੋ ਆਪਣੀ ਪੂਰੀ ਤਾਕਤ ਨਾਲ ਨੇਪਾਲ ਤੇ ਕੰਟਰੋਲ ਕਰਨ ਨੂੰ ਕਾਹਲਾ ਕਿਉਂਕਿ ਤਿੱਬਤ ਪਹਿਲਾਂ ਹੀ ਉਸ ਦੇ ਕਬਜ਼ੇ ਚ ਹੈ ਇਧਰ ਹਾਂਗਕਾਂਗ ਮਕਾਓ ਵਰਗੇ ਇਲਾਕੇ ਵੀ ਚੀਨ ਪਹਿਲਾਂ ਹੀ ਦੱਬੀ ਬੈਠਾ ਹੈ ਅਮਰੀਕਾ ਵੱਲੋਂ ਕੰਟਰੋਲ ਕੀਤੇ ਬਾਕੀ ਦੇ ਇਲਾਕਿਆਂ ਸਾਹਮਣੇ ਉਹਨੇ ਉੱਚੀ ਥਾਂ ਮੱਲ ਕੇ ਬੈਠਣ ਦੀ ਸੋਚ ਦੇ ਨਾਲ ਨੇਪਾਲ ਵਾਲਾ ਕਾਂਡ ਕਰਵਾਇਆ ਹੋ ਸਕਦਾ ਹੈ ਇਹ ਮੇਰਾ ਮੰਨਣਾ ਹੈ ਅਗਲਾ ਸਵਾਲ ਆਉਂਦਾ ਹੈ ਕਿ ਭਾਰਤ ਵਿੱਚ ਵੀ ਕੀ ਅਜਿਹਾ ਵਿਦਰੋਹ ਹੋ ਸਕਦਾ ਹੈ ਨਹੀਂ ਭਾਰਤ ਵਿੱਚ ਅਜਿਹਾ ਕੁਝ ਵੇਖਣ ਨੂੰ ਨਹੀਂ ਮਿਲ ਸਕਦਾ ਕਿਉਂਕਿ ਭਾਰਤ ਦੇ ਵਿੱਚ ਕੇਂਦਰ ਸਰਕਾਰ ਦੇ ਕੰਟਰੋਲ ਹੇਠ ਵੱਡੀ ਤਾਕਤ ਹੈ ਸੂਬਿਆਂ ਕੋਲ ਇੰਨੀ ਤਾਕਤ ਹੈ ਨਹੀਂ ਕਿ ਲੋਕ ਸੰਗਠਿਤ ਹੋ ਸਕਣ ਦੂਜਾ ਭਾਰਤ ਦਾ ਇਲਾਕਾ ਵੀ ਵੱਡਾ ਹੈ ਤੀਜਾ ਭਾਰਤ ਕੋਲ ਫੌਜੀ ਪਾਵਰ ਵੀ ਵੱਡੀ ਹੈ ਕੋਈ ਹੋਰ ਤਰੀਕਾ ਹੋਵੇ ਕੁਝ ਕਿਹਾ ਨਹੀਂ ਜਾ ਸਕਦਾ ਪਰ ਹਾਂ ਭਾਰਤ ਦੇ ਵਿੱਚ ਚੱਲ ਰਹੀਆਂ ਆਜ਼ਾਦੀ ਲਹਿਰਾਂ ਇੱਕ ਵੱਡਾ ਫੈਕਟਰ ਜ਼ਰੂਰ ਆ ਤੇ ਲੋੜ ਪੈਣ ਤੇ ਵੈਸਟ ਇਸ ਫੈਕਟਰ ਨੂੰ ਜ਼ਰੂਰ ਵਰਤ ਸਕਦਾ ਅਗਲੀ ਗੱਲ ਕਿ ਪੰਜਾਬ ਤੇ ਸਿੱਖ ਏ ਸਾਰੇ ਮਾਮਲੇ 'ਚ ਕਿੱਥੇ ਖੜੇ ਆ ਸਿੱਖ ਕੋਈ ਫਾਇਦਾ ਲੈ ਸਕਦੇ ਆ ਦੁਨੀਆ 'ਚ ਆਉਂਦੇ ਸਾਲਾਂ 'ਚ ਵੱਡੇ ਉਲਟਫੇਰ ਹੋ ਸਕਦੇ ਆ ਮੁਲਕਾਂ ਦੀ ਟੁੱਟ-ਭੱਜ ਹੋਵੇਗੀ ਲੌਬੀਆਂ ਵੱਣਨਗੀਆਂ ਤੇ ਕਈ ਨਵੇਂ ਮੁਲਕਾਂ ਦਾ ਜਨਮ ਹੋਵੇਗਾ ਕਦੋਂ ਕਿੱਥੇ ਕਿਸ ਨੂੰ ਤਾਕਤ ਮਿਲ ਜੂਵੇ ਕੋਈ ਨਹੀਂ ਜਾਣਦਾ ਨਿਊ ਵਰਲਡ ਆਰਡਰ 'ਚ ਵਪਾਰ ਫਾਇਦੇ ਮੰਡੀ ਜ਼ਮੀਨ ਸਿਲਕ ਰੂਟ ਆਦ ਕਈ ਚੀਜ਼ਾਂ ਦੇ ਆਧਾਰ 'ਤੇ ਵੱਡੇ ਰਾਜ ਪਲਟੇ ਵੀ ਹੋਣਗੇ ਤੇ ਅਮਰੀਕਾ ਤੇ ਚੀਨ ਦੀ ਇਸ ਆਪਸੀ ਖਾਣਾ ਜੰਗੀ ਚ ਕਈ ਕੌਮਾਂ ਨੂੰ ਫਾਇਦਾ ਵੀ ਹੋਵੇਗਾ ਇਹ ਵੀ ਕਹਿ ਸਕਦੇ ਆ ਕਿ ਸਿੱਖ ਇਸ ਪੰਨ ਤੋੜ ਤੋਂ ਲਾਹਾ ਲੈ ਸਕਦੇ ਆ ਜੇ ਸਿੱਖਾਂ ਦੀ ਲੀਡਰਸ਼ਿਪ ਖੜੀ ਹੋ ਗਈ ਜਿਹੜੀ ਪਿਛਲੇ 40 ਸਾਲਾਂ ਤੋਂ ਆਪਸ ਚ ਫਸੀ ਹੋਈ ਆ ਜਾਂ ਫਸਾਈ ਪਈ ਆ ਪੰਜਾਬ ਦੀ ਧਰਤੀ ਇਹ ਜ਼ਰਖੇਜ਼ ਖੇਤਾ ਵਪਾਰ ਜ਼ਮੀਨ ਸਿਲਕ ਰੂਟ ਦੇ ਪੈਮਾਨੇ ਤੇ ਇੱਕ ਵੱਡਾ ਸੈਕਟਰ ਹੈ ਜਿਹੜਾ ਚੀਨ ਵਾਸਤੇ ਵੀ ਫਾਇਦੇਮੰਦ ਹੈ ਤੇ ਵੈਸਟ ਵਾਸਤੇ ਤਾਂ ਹੈ ਹੀ ਕਿਉਂਕਿ ਇਸ ਧਰਤੀ ਦਾ ਜ਼ਰਖੇਜ਼ ਹੋਣਾ ਇਸ ਵਾਸਤੇ ਵਰ ਹੈ ਤੇ ਇਸ ਵਰ ਦੇ ਨਾਲ ਨਾਲ ਇੱਥੇ ਵਸਦੀ ਸਿੱਖੀ ਦੁਨੀਆਂ ਦੀ ਇਕਲੌਤੀ ਕੌਮ ਹੈ ਜੋ ਜੰਗ ਜਾਂ ਸ਼ਾਂਤੀ ਦੋਹਾਂ ਦੇ ਵਿੱਚ ਹੀ ਨਿਪੁੰਨ ਹੈ ਸਿੱਖਾਂ ਦੀ ਬਹਾਦਰੀ ਦਾ ਕਿਸੇ ਨੂੰ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਸ਼ਾਂਤੀ ਚਾਹੀਦੀ ਹੈ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਵੱਡਾ ਕੋਈ ਸਰੋਤ ਹੈ ਨਹੀਂ ਗਲੋਬਲ ਆਰਡਰ ਵਿੱਚ ਇਸ ਸਮੇਂ ਸਿੱਖ ਇੱਕ ਵੱਡੀ ਧਿਰਵਜੋਂ ਸਾਹਮਣੇ ਆਏ ਨੇ ਤੇ ਬਸ਼ਰਤ 'ਤੇ ਇਹਨਾਂ ਨੂੰ ਆਪਣਾ ਦਿਮਾਗ ਤੇ ਸਿਰ ਚੱਜ ਨਾਲ ਵਰਤਣਾ ਆ ਜਾਵੇ ਕਲੈਕਟਿਵ ਰੂਪ 'ਚ ਸਿੱਖਾਂ ਨੇ ਆ ਹੜਾਂ 'ਚ ਬਿਨਾਂ ਲੀਡਰਸ਼ਿਪ ਤੋਂ ਜੋ ਕਾਰਨਾਮੇ ਕੀਤੇ ਆ ਦੁਨੀਆ ਦੀਆਂ ਸਰਕਾਰਾਂ ਦੇ ਲੈਵਲ ਦੇ ਕੰਮ ਕਰਕੇ ਦਿਖਾਏ ਪਰ ਇੱਕ ਲੀਡਰਸ਼ਿਪ ਵੱਲੋਂ 1984 ਤੋਂ ਬਾਅਦ ਕੋਈ ਚੱਜ ਦਾ ਲੀਡਰ ਸਿੱਖਾਂ ਨੂੰ ਨਹੀਂ ਮਿਲਿਆ ਤੇ ਜਿਹੜਾ ਮਿਲਿਆ ਉਹਨੂੰ ਅਸੀਂ ਸਾਂਭਿਆ ਨਹੀਂ ਦੁਨੀਆਦਾਰੀ ਦੀ ਗੱਲ ਕਰਦੇ ਕਰਦੇ ਮੈਂ ਜ਼ਿਕਰ ਕਰਨਾ ਚਾਹੁੰਦਾ ਆ ਸਿੱਖ ਨੌਜਵਾਨ ਸਰਦਾਰ ਗੁਰਜੀਤ ਸਿੰਘ ਦਾ ਜੋ ਕਿ ਇੱਕ ਵੈੱਬਸਾਈਟ ਡਿਜ਼ਾਈਨਰ ਨੇ ਜਿਨ੍ਹਾਂ ਦਾ ਬ੍ਰਾਂਡ ਹੈ ਖਾਲਸਾ ਵੈੱਬਸਾਈਟ ਡਿਜ਼ਾਈਨਰਸ ਉਹ ਚੇਚਾ ਹੀ ਐਨਆਰਆਈ ਪੰਜਾਬੀਸ ਲਈ ਬਣਾਇਆ ਗਿਆ ਇੱਕ ਟਰੱਸਟਡ ਵੈਬ ਡਿਜ਼ਾਈਨ ਬ੍ਰਾਂਡ ਜੋ 2014 ਤੋਂ ਲਗਾਤਾਰ 400 ਤੋਂ ਵੱਧ ਵੈੱਬਸਾਈਟ ਡਿਲੀਵਰ ਕਰ ਚੁੱਕਾ ਹੈ ਖਾਲਸਾ ਵੈੱਬਸਾਈਟ ਡਿਜ਼ਾਈਨਰਸ ਦਿੰਦਾ ਹੈ ultra fast loading website and fully built in strong security lifetime support monthly updates ate free website backups khalsa editor de naal tusi apni website nu aap edit kar sakte ho sardar rajjit singh khud har project de vich ਇਨਵੋਲਵ ਰਹਿੰਦੇ ਨੇ ਆਪਣੇ ਬਿਜ਼ਨਸ ਨੂੰ ਨੈਕਸਟ ਲੈਵਲ ਲੈ ਜਾਣਾ ਚਾਹੁੰਦੇ ਹੋ ਤੇ ਆਪਣੇ ਬਿਜ਼ਨਸ ਦੀ professionl website ਬਣਾਉਣਾ ਚਾਹੁੰਦੇ ਹੋ ਤਾਂ ਯਾਦ ਰੱਖੋ ਖਾਲਸਾ website designers ਡਾਇਰੈਕਟ WhatsApp ਤੇ ਦਲਜੀਤ ਸਿੰਘ ਨਾਲ ਗੱਲ ਕਰਨ ਲਈ Google ਤੇ ਸਰਚ ਕਰੋ ਖਾਲਸਾ website designers ਪੰਜਾਬ ਦਾ ٹرسٹਡ ਤੇ ਬੈਸਟ website designer brand ਇਸ ਵੀਡੀਓ ਦੇ ਕਲੋਥਿੰਗ ਸਪੌਂਸਰ ਨੇ legzotica.com ਤੁਸੀਂ ਵੀ ਆਪਣੇ ਬ੍ਰਾਂਡ ਦੀ ਟੀ-ਸ਼ਰਟਸ ਬਣਾਉਣਾ ਚਾਹੁੰਦੇ ਹੋ ਤਾਂ legzotica.com ਦੇ ਨਾਲ ਸੰਪਰਕ ਕਰ ਸਕਦੇ ਹੋ ਇਹਨਾਂ ਦਾ ਮੋਬਾਈਲ ਨੰਬਰ WhatsApp ਨੰਬਰ ਵੈੱਬਸਾਈਟ ਤੇ ਇੰਸਟਾਗ੍ਰam ਪੇਜ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਤੇ ਸਕਰੀਨ ਦੇ ਉੱਤੇ ਵੀ ਮਿਲ ਜਾਵੇਗਾ ਰੀਸੈਂਟ ਤੁਸੀਂ ਜਿੰਨੇ ਵੀ ਆਰਡਰ ਕਰੋਗੇ ਉਹਦੇ ਚੋਂ ਬਹੁਤ ਸਾਰਾ ਹਿੱਸਾ legzotica.com ਵੱਲੋਂ ਹਰ ਪਿੰਡਾਂ ਦੀ ਪੱਧਰ ਤੇ ਲਈ ਵੀ ਦਿੱਤਾ ਜਾਵੇਗਾ ਇਹ ਗੱਲ ਸਾਫ਼ ਤੇ ਸਪਸ਼ਟ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਫਲਸਫੇ ਤੋਂ ਬਿਨਾਂ ਸਿੱਖਾਂ ਕੋਲ ਕੁਝ ਵੀ ਹੈ ਨਹੀਂ ਤੇ ਦੁਨੀਆ 'ਚ ਜੇ ਸ਼ਾਂਤੀ ਆਈ ਇਸੇ ਜਾਗਤ ਜੋਤ ਸਤਿਗੁਰੂ ਦੇ ਫਲਸਫੇ ਨਾਲ ਹੀ ਆਉਣੀ ਹੈ ਪਰ ਉਹ ਉਹਨਾਂ 'ਚ ਸੰਭਵ ਨਹੀਂ ਜਿੰਨਾ 'ਚ UNO ਦੇ ਵਿੜੇ 'ਚ ਨਿਸ਼ਾਨ ਸਾਹਿਬ ਨਹੀਂ ਝੁਲਦਾ ਇਹ ਵੀ ਗੱਲ ਸਾਫ਼ ਹੈ ਕਿ ਸਿੱਖ ਅੱਜ ਦੁਨੀਆ ਦੀ ਭੰਨ ਤੋੜ ਵਿੱਚ ਬੜਾ ਕੁਝ ਹਾਸਲ ਕਰ ਸਕਦੇ ਆ ਜੇ ਇਹਨਾਂ ਨੂੰ ਸਿਰ ਵਰਤਣਿਆ ਗਏ ਚਾਹੇ ਵੈਸਟਰਨ ਨਾਲ ਕਿਸੇ ਡੀਲ 'ਚ ਸਿੱਖ ਫਾਇਦੇ ਲੈ ਜਾਣ ਜਿਸ ਦੇ ਜ਼ਿਆਦਾ ਚਾਂਸ ਆ ਚੀਨ ਅਜੇ ਨਾਸਤਕ ਮੁਲਕ ਹੋਣ ਕਰਕੇ ਸਿੱਖਾਂ ਵਾਸਤੇ ਉਹਨਾ ਕਾਰਗਰ ਸਾਬਤ ਨਹੀਂ ਹੋ ਸਕਦਾ ਸ਼ਾਇਦ 4784 ਤੋਂ 2025 ਦੇ ਹੜ੍ਹਾਂ ਤੱਕ ਸਫ਼ਰ ਵਿੱਚ ਵਾਰ-ਵਾਰ ਲੱਕ ਟੁੱਟਣ ਦੇ ਬਾਵਜੂਦ ਅੱਜ ਸਿੱਖ ਦਰਿਆਵਾਂ ਨੂੰ ਬੰਨ ਮਾਰਨ ਯੋਗੇ ਹੋ ਗਏ ਆ ਜਿਸ ਦਿਨ ਯੂਰਨੋ ਦੇ ਝੰਡਿਆਂ 'ਚ ਸਾਡਾ ਵੀ ਝੰਡਾ ਗੱਡਿਆ ਗਿਆ ਉਸ ਦਿਨ ਤੋਂ ਮਗਰੋਂ ਸੰਸਾਰ 'ਚ ਕੋਈ ਬੰਦਾ, ਪੰਦਾ, ਪਸ਼ੂ ਭੁੱਖਾ ਨਹੀਂ ਸੋਵੇਗਾ ਇਸ ਗੱਲ ਦੀ ਗਾਰੰਟੀ ਹੈ। ਬਾਕੀ ਇਹ ਮੇਰੇ ਨਿੱਜੀ ਵਿਚਾਰ ਨੇ, ਜ਼ਰੂਰੀ ਨਹੀਂ ਕਿ ਇਹ ਸਭ ਕੁਝ ਪੂਰੀ ਤਰ੍ਹਾਂ ਨਾਲ 100% ਆਥੈਂਟੀਕੇਟ ਹੋਵੇ। ਵਾਦ-ਕਾੜ ਵੀ ਹੋ ਸਕਦੀ ਹੈ ਪਰ ਆਪਣੀ ਸੋਚ ਮੁਤਾਬਕ ਇਹ ਵੀਡੀਓ ਤੁਹਾਡੇ ਸਾਹਮਣੇ ਪੇਸ਼ ਕੀਤੀ ਆ। ਤੁਸੀਂ ਇਹਨਾਂ ਵਿਚਾਰਾਂ 'ਵਾਂਗੇ ਸੋਚ ਦਿਓ, ਕਮੈਂਟ ਵਿੱਚ ਜਰੂਰ ਦੱਸਿਓ ਤੇ ਇਸ ਸਭ ਕਾਸੇ ਦੀਆਂ ਆਪਣੇ ਹਿਸਾਬ ਨਾਲ ਆਪਸ ਦੇ ਵਿੱਚ ਕੜੀਆਂ ਜੋੜਨ ਦੀ ਕੋਸ਼ਿਸ਼ ਵੀ ਜ਼ਰੂਰ ਕਰਿਓ ਜੀਓ ਪੋਲਿਟਿਕ ਸਮਝਣ ਵਾਲੇ ਇਸ ਗੱਲ ਨੂੰ ਹੋ ਸਕਦਾ ਸਹੀ ਤਰੀਕੇ ਨਾਲ ਸਮਝ ਜਾਣਗੇ ਬਾਕੀ ਇਹ ਵੀ ਹੋ ਸਕਦਾ ਵੀ ਕਈ ਮੇਰੇ ਵਰਗਿਆਂ ਦੇ ਗੱਲਾਂ ਉੱਪਰੋਂ ਦੀ ਲੰਘ ਜਾਣ ਫਲਾਈ ਕਰਕੇ ਸ੍ਰੀਲੰਕਾ ਦੇ ਵਿੱਚ ਹੋਇਆ ਠੀਕ ਹੈ ਨੇਪਾਲ ਦੇ ਵਿੱਚ ਹੋਣ ਹੋਇਆ ਤੇ ਇਹ ਤੇ ਬਹੁਤ ਸਾਰੇ ਲੋਕਾਂ ਨੂੰ ਲੱਗਦਾ ਹੈ ਕਿ ਇਹ ਚైనా ਨੇ ਕਰਵਾਇਆ ਬਹੁਤ ਸਾਰੇ ਲੋਕਾਂ ਨੂੰ ਲੱਗਦਾ ਅਮਰੀਕਾ ਨੇ ਕਰਾਇਆ ਲੇਕਿਨ ਇਥੇ ਸਿੱਖਾਂ ਦੀ ਇਸ ਪੂਰੀ ਲਾਈਕ ਸਿਚੁਏਸ਼ਨ ਦੇ ਵਿੱਚ ਕੀ ਪੋਜੀਸ਼ਨ ਹੈ ਕਿ ਸਿੱਖਾਂ ਨੇ ਉਹ ਕਰਕੇ ਵਿਖਾਇਆ ਕਿ ਪੂਰੀ ਦੁਨੀਆ ਹੈਰਾਨ ਰਹਿ ਗਈ ਹੈ ਸਿੱਖਾਂ ਨੇ ਫਲੱਡ ਦੀ ਮੁਸ਼ਕਲ ਸੂਰਤਿ ਹਾਲ ਨੂੰ ਕੈਂਚ ਕੰਟਰੋਲ ਕੀਤਾ ਕਿਸ ਤਰ੍ਹਾਂ ਇੱਕ ਦੂਜੇ ਦੀ ਮਦਦ ਕਰਕੇ ਵਾਪਸ ਖਲੋਗੇ ਨੇ ਤੇ ਇਥੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਤੇਜ਼ੀ ਨਾਲ ਕੰਮ ਹੁੰਦਾ ਪਿਆ ਹੈ ਜੋ ਜੋ ਨੁਕਸਾਨ ਹੋਇਆ ਉਹਨਾਂ ਲੋਕਾਂ ਦੇ ਨੁਕਸਾਨ ਦੀ ਪਰਪਾਈ ਕੀਤੀ ਜਾਂਦੀ ਪਈ ਤੇ ਹਰ ਤਰ੍ਹਾਂ ਦੀ ਮਦਦ ਜਿਹੜੀ ਲੋਕਾਂ ਨੂੰ ਦਿੱਤੀ ਜਾਂਦੀ ਪਈ ਹੈ ਤੇ ਇੱਥੇ ਹਮੇਸ਼ਾ ਹੀ ਸਿੱਖਾਂ ਨੇ ਬਹੁਤ ਵੱਡੇ ਵੱਡੇ ਕਾਰਨਾਮੇ ਕੀਤੇ ਨੇ ਕਿ ਇਹ ਚੀਜ਼ ਵੇਖ ਕੇ ਬਹੁਤ ਦੁਨੀਆ ਦੀਆਂ ਵੱਡੀਆਂ-ਵੱਡੀਆਂ ਕੌਮਾਂ ਨੇ ਸਿੱਖਾਂ ਕੋਲੋਂ ਸਬਕ ਸਿੱਖਿਆ ਨੇ ਠੀਕ ਹੈ ਤੇ ਇੱਥੇ ਲਾਈਕ ਇਹੋ ਜਿਹੀਆਂ ਚੀਜ਼ਾਂ ਨੇ ਕਿ ਇੱਕ ਕੌਮ ਨੂੰ ਜਿਹੜੀਆਂ ਦਰਸਾਉਂਦੀਆਂ ਨੇ ਇੱਕ ਕੌਮ ਦੀ ਜਿਹੜੀ ਇੱਕ ਇਮੇਜ ਹੈ ਉਹ ਬੇਲਟ ਕਾਤੀਆਂ ਨੇ ਤੇ ਇੱਥੇ ਖਾਲਸਾ ਰਾਜ ਤੇ ਖਾਲਿਸਤਾਨ ਦੀ ਗੱਲ ਕਰੀਏ ਤੇ ਜਿਹੜੀਆਂ ਚੀਜ਼ਾਂ ਹੁਣ ਹੁੰਦੀਆਂ ਪਈਆਂ ਨੇ ਇਹ ਤੇ ਸ਼ੋਰ ਹੈ ਕਿ ਖਾਲਸਾ ਰਾਜ ਜਿਹੜਾ ਹੈ ਉਹ ਬਣ ਕੇ ਰਹੇਗਾ ਕਿਉਂਕਿ ਖਾਲਸਾ ਰਾਜ ਦੀ ਜਿਹੜੀ ਬੁਨਿਆਦ ਹੈ ਉਹ ਐਨੇ ਵਧੀਆ ਤਰੀਕੇ ਨਾਲ ਹੋਏਗੀ ਕਿ ਕੋਈ ਆਦੇ ਤੇ ਇਤਰਾਜ਼ ਵੀ ਨਹੀਂ ਚੁੱਕ ਸਕੇਗਾ ਤੇ ਆਲਰੇਡੀ ਇੱਥੇ ਅਮਰੀਕਾ ਨੇ ਇਸ ਚੀਜ਼ ਦਾ ਐਲਾਨ ਕਰ ਦਿੱਤਾ ਹੈ ਮੋਦੀ ਨੂੰ ਵੀ ਇਹ ਦਾਸ ਦਿੱਤਾ ਹੈ ਕਿ ਖਾਲਸਾ ਰਾਜ ਤੇ ਖਾਲਿਸਤਾਨ ਤੇ ਲਾਜ਼ਮੀ ਬਣੇਗਾ ਤੇ ਤੁਸੀਂ ਹੁਣ ਇਹਦੇ ਵਿੱਚ ਕੁਝ ਨਹੀਂ ਕਰ ਸਕਦੇ ਤੇ ਤੁਹਾਨੂੰ ਸਾਨੂੰ ਸਪੋਰਟ ਕਰਨਾ ਪਵੇਗਾ ਤੇ ਇੱਥੇ ਅਗਰ ਇਹੋ ਜੀ ਚੀਜ਼ ਪੰਜਾਬ ਦੇ ਵਿੱਚ ਹੁੰਦੀ ਹੈ ਕਿਉਂਕਿ ਇੱਥੇ ਆਲਰੇਡੀ ਮੋਦੀ ਨੂੰ ਬਹੁਤ ਸਾਰੀਆਂ ਵਾਰਨਿੰਗਸ ਦਿੱਤੀਆਂ ਜਾ ਚੁੱਕੀਆਂ ਨੇ ਕਿ 네ਪਾਲ ਦਾ ਕੰਮ ਜਿਹੜਾ ਹੁਣ ਪੰਜਾਬ 'ਚ ਹੋਏਗਾ ਤੇ ਪੰਜਾਬ ਦੇ ਵਿੱਚ ਫੇਰ ਖਾਲਸਾ ਰਾਜ ਤਾਂ قیام ਆਏਗਾ ਤੇ ਖਾਲਿਸਤਾਨ ਬਣੇਗਾ ਠੀਕ ਹੈ ਤੇ ਖਾਲਸਾ ਰਾਜ ਦੀ ਕ੍ਰिएशन ਬਹੁਤ ਜਲਦ ਹੋ ਸਕਦੀ ਹੈ ਤੇ ਇੱਥੇ ਆਲਰੇਡੀ ਮੋਦੀ ਜਿਹੜਾ ਉਹ ਤੇ ਉਹ ਤੇ ਕਾਫੀ ਜ਼ਿਆਦਾ ਕਨਫਿਊਜ਼ ਹੈ ਨੂੰ ਸਮਝ ਨਹੀਂ ਆਉਂਦੀ ਵੀ ਕੀ ਕਰਨਾ ਕੀ ਨਹੀਂ ਕਰਨਾ ਠੀਕ ਹੈ ਤੇ ਐਸਲੀ ਜਿਹੜਾ ਉਹ ਐਓ ਜੀ ਚੀਜ਼ਾਂ ਕਰਦਾ ਪਿਆ ਕਿ ਕੋਈ ਵੀ ਖਾਲਸਤਾਨ ਦੀ ਗੱਲ ਕਰੇ ਖਾਲਸਾ ਰਾਜ ਦੀ ਕਰ ਕਰੇ ਤੇ ਉਹਨੂੰ ਵੀ ਧਮਕੀਆਂ ਜਾਂਦੀਆਂ ਬਈ ਨੇ ਤੇ ਨਾਲ ਵੀਡੀਓ ਵੀ ਡਿਲੀਟ ਕਰਨ ਦਾ ਕਿਹਾ ਜਾਂਦਾ ਠੀਕ ਹੈ ਜਨ ਜਨ ਨਾਲ ਦੱਸਿਆ ਤੁਸੀਂ ਕੀ ਕਹੋਗੇ ਦੁਬਾਰੀ ਤੁਹਾਡਾ ਕੀ ਕਹਿਣਾ ਹੈ ਜੋ ਵੀ ਕਹਿਣਾ ਚਾਹਦੇ ਹੋ ਲਾਸਨ ਦੱਸੋ ਕਮੈਂਟ ਸੈਕਸ਼ਨ ਚ ਵੀਡੀਓ ਨੂੰ ਲਾਈਕ ਸ਼ੇਅਰ ਲਾਜ਼ਮੀ ਕਰੋ ਆਪਣਾ ਖਿਆਲ ਰੱਖੋ ਪਰੇ ਚੈਨਲ ਦਾ ਵੀ ਤੁਹਾਡੇ ਫਿਰ ਮੁਲਾਕਾਤ ਹੁੰਦੀ ਸੱਚੇ ਕਾਜ